ਵੈਦ ਸਾਹਿਬ, ਲਗਾਤਾਰ ਅ, ਰਾਜਾ ਵੜ- ਅ, ਰਾਜਾ ਵੜਿੰਗ ਜੀ ਦੀ ਵਾਈਫ ਅੰਮ੍ਰਿਤਾ ਵੜਿੰਗ ਜੀ ਪਹੁੰਚੇ ਹੋਏ ਆ, ਲਗਾਤਾਰ ਗਿੱਲ ਹਲਕੇ ਦਾ ਦੌਰਾ ਕੀਤਾ ਜਾ ਰਿਹਾ, ਕਈ ਪਿੰਡਾਂ 'ਚ ਗਏ ਹੋ, ਕਿੱਦਾਂ ਦਾ ਹੁੰਗਾਰਾ ਸਰ ਹੁਣ ਮਿਲਦਾ?
ਦੇਖੋ, ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੁਣੇ ਹੋ ਕੇ ਹਟੀਆਂ ਨੇ। ਮੈਨੂੰ ਮਾਣ ਆ ਮੇਰੇ ਗਿੱਲ ਹਲਕੇ ਦੇ ਲੋਕਾਂ ਦੇ। ਪਾਰਲੀਮੈਂਟ ਦੀ ਇਲੈਕਸ਼ਨ ਵਿੱਚ ਰਾਜਾ ਅਮਰਿੰਦਰ ਸਾਹਿਬ ਜ- ਅ, ਅਮਰਿੰਦਰ ਸਿੰਘ ਜੀ ਜਦੋਂ ਜਿੱਤੇ ਨੇ ਵੜਿੰਗ ਸਾਹਿਬ, ਤਾਂ ਤੇਰਾਂ ਹਜ਼ਾਰ ਅੱਠ ਸੌ ਵੋਟਾਂ ਦੇ ਨਾਲ ਫਰਕ ਨਾਲ ਜਿੱਤੇ ਨੇ ਤੇ ਟੋਟਲ ਫਰਕ ਜਿਹੜਾ ਅ, ਆਪਣਾ ਅਮ, ਰਾਜਾ ਵੜਿੰਗ ਸਾਹਿਬ ਦਾ ਸੀ ਪਾਰਲੀਮੈਂਟ ਦਾ ਟੋਟਲ ਨਾਲ, ਉਹ ਵੀਹ ਹਜ਼ਾਰ ਸੀ। ਤੁਸੀਂ ਦੇਖੋ, ਵੀਹ ਹਜ਼ਾਰ ਚੋਂ ਤੇਰਾਂ ਹਜ਼ਾਰ ਅੱਠ ਸੌ ਤਾਂ ਗਿੱਲ ਹਲਕੇ ਨੇ ਜਿਤਾਤਾ, ਕਿੱਡੀ ਵੱਡੀ ਗੱਲ ਹੈ। ਸੋ ਇਹ ਲੋਕਾਂ ਨੇ ਬਿਲਕੁਲ ਹੀ ਬਦਲਾਅ ਲਿਆ ਤਾਂ ਗਿੱਲ ਹਲਕੇ ਦੇ ਵਿੱਚ। ਤਾਂ ਹੁਣ ਵੀ ਸਾਰੀਆਂ, ਚਾਹੇ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਬਹੁਤ ਜ਼ੋਰ ਲਾ ਲਿਆ, ਪਰ ਸਾਰੀਆਂ ਪੰਚਾਇਤਾਂ ਜਿਹੜੀਆਂ ਉੱਥੇ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਕੀ ਸਰ ਮੁੱਖ ਮੁੱਦੇ ਕੀ ਹੈ ਇਸ ਇਲੈਕਸ਼ਨ ਦੇ? ਕੋਈ ਹਜੇ ਵੀ ਗਲੀਆਂ ਨਾਲੀਆਂ ਦੇ ਵਿੱਚ ਲੋਕ ਫਸੇ ਹੋਏ ਆ।
ਦੇਖੋ, ਐਦਾਂ ਆ, ਇਹ ਡਿਵੈਲਪਮੈਂਟ ਲਈ ਤਾਂ ਬਹੁਤ ਹਜ਼ਾਰਾਂ ਕਰੋੜ ਰੁਪਇਆ ਚਾਹੀਦਾ, ਪਰ ਮੈਨੂੰ ਮਾਣ ਹੈ ਕਿ ਗਿੱਲ ਹਲਕੇ ਦੇ ਵਾਸਤੇ ਮੈਂ ਕੁਝ ਕਰ ਪਾਇਆ। ਕੀ ਕਰ ਪਾਇਆ? ਕਿ ਛੇ ਸੌ ਕਰੋੜ ਰੁਪਈਆ ਮੈਂ ਗਿੱਲ ਹਲਕੇ ਤੇ ਖਰਚਿਆ, ਬਹੁਤ ਵੱਡੀ ਗੱਲ ਹੈ।
ਠੀਕ ਹੈ ਸਰ। ਹਾਂ ਸਰ, ਅੱਜ ਮੈਡਮ ਵੜਿੰਗ ਜੀ ਆਏ ਸੀਗੇ, ਕਿੱਦਾਂ ਦਾ ਹੁੰਗਾਰਾ ਮਿਲਿਆ ਜੀ ਔਰ ਕਿਹੜੇ ਕਿਹੜੇ ਇਸ਼ੂ ਲੈ ਕੇ ਤੁਸੀਂ ਚੋਣ ਮੈਦਾਨ 'ਚ ਉਤਰੇ ਹੋ?
ਅਸੀਂ ਸਾਰਿਆਂ ਤੋਂ ਵੱਡਾ ਸਾਡਾ ਜਿਹੜਾ ਇਸ਼ੂ ਇਹ ਹੈ ਵੀ ਜਿਹੜੇ ਏਰੀਏ ਦੀ ਡਿਵੈਲਪਮੈਂਟ ਪਿਛਲੇ ਦੋ ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਰੁਕੀ ਹੋਈ ਸੀ, ਅਸੀਂ ਉਹ ਡਿਵੈਲਪਮੈਂਟ ਆਪਣੇ ਪਿੰਡ ਦੀ ਕਰਨੀ ਹੈ। ਉਹ ਕਰਨੀ ਹੈ ਰਾਜਾ ਵੜਿੰਗ ਜੀ ਸਾਡੇ ਲੁਧਿਆਣੇ ਤੋਂ ਐਮਪੀ, ਉਹਨਾਂ ਦੇ ਫੰਡਾਂ ਦੇ ਜ਼ਰੀਏ, ਉਹਨਾਂ ਦੇ ਆਸ਼ੀਰਵਾਦ ਨਾਲ ਇਸ ਪਿੰਡ ਦੀ ਡਿਵੈਲਪਮੈਂਟ ਸਾਡਾ ਮੇਨ ਟੀਚਾ ਹੈ।
ਕੀ ਇਸ਼ੂ ਜਿਹੜੇ ਅਜੇ ਤੱਕ ਤੁਹਾਨੂੰ ਲੱਗਦਾ ਕੰਮ ਹੋਏ ਨਹੀਂ ਜਿਹੜੇ ਹੋਣੇ ਚਾਹੀਦੇ ਸੀ?
ਦੇਖੋ, ਕਈ ਛੋਟੇ ਛੋਟੇ ਕੰਮ ਹੈ ਪਿੰਡਾਂ ਦੇ ਵਿੱਚ, ਗਲੀਆਂ ਬਣਾਉਣੀਆਂ, ਵਾਟਰ ਸਪਲਾਈ ਦਾ ਸਾਡਾ ਮੇਨ ਏਜੰਡਾ, ਕਿਉਂਕਿ ਸਾਡੇ ਕੋਲ ਕੋਈ ਸਾਂਝੀ ਜਗ੍ਹਾ ਹੈ ਨਹੀਂ ਗੀ। ਉਹਦੇ ਕਰਕੇ ਵਾਟਰ ਸਪਲਾਈ ਹੈ ਜਿਹੜੀ ਨਾਲ ਦੇ ਪਿੰਡ ਤੋਂ ਸਾਡੇ ਕੋਲ ਆਉਂਦੀ ਆ, ਉਹ ਸਾਡਾ ਇੱਕ ਬੜਾ ਵੱਡਾ ਇਸ਼ੂ ਹੈ। ਉਹਨੂੰ ਅਸੀਂ ਪਹਿਲ ਦੇ ਆਧਾਰ ਤੇ ਐਮਪੀ ਕੋਟੇ ਦੇ ਵਿੱਚੋਂ ਕੋਸ਼ਿਸ਼ ਕਰਾਂਗੇ ਵੀ ਉਹ ਸਾਡਾ ਹੱਲ ਹੋ ਜਾਵੇ।
ਹਾਂਜੀ, ਅੰਮ੍ਰਿਤਾ ਵੜਿੰਗ ਜੀ ਆਏ ਸੀ, ਕਿੱਦਾਂ ਦਾ ਸਰ ਉਹ ਹੁੰਗਾਰਾ ਰਿਹਾ ਜੀ? ਮੀਟਿੰਗ ਬੜੀ ਵੱਡੀ ਹੋਈ ਤੁਹਾਡੀ।
ਅੰਮ੍ਰਿਤਾ ਵੜਿੰਗ ਜੀ, ਇਹਨਾਂ ਦਾ ਸੁਭਾਅ ਹੀ ਇਹੋ ਜਿਹਾ ਵੀ ਉਹ ਜਿਹਦੇ ਕੋਲ ਆਉਂਦੇ ਨੇ ਉਹਨਾਂ ਦੇ ਹੀ ਬਣ ਜਾਂਦੇ ਨੇ ਔਰ ਉਹਨਾਂ ਨੂੰ ਆਪਣਾ ਬਣਾ ਲੈਂਦੇ ਨੇ। ਇਹ ਨਿਮਰਤਾ ਔਰ ਸਾਦਗੀ, ਇਹ ਜਿਹੜੀ ਇਸ ਵੜਿੰਗ ਪਰਿਵਾਰ ਕੋਲ ਨਿਮਰਤਾ ਔਰ ਸਾਦਗੀ ਆ, ਇਹਦੇ ਸਦਕਾ ਪਹਿਲਾਂ ਵੀ ਲੁਧਿਆਣੇ ਦੀ ਜਨਤਾ ਨੇ ਰਾਜਾ ਵੜਿੰਗ ਜੀ ਨੂੰ ਬੜੇ ਮਾਣ ਸਨਮਾਨ ਨਾਲ ਜਿਤਾਇਆ ਔਰ ਉਹਨਾਂ ਦੇ ਆਉਣ ਨਾਲ ਐਡਾ ਹੁੰਗਾਰਾ ਸੰਗਤ ਨੂੰ ਮਿਲਦਾ ਬਈ ਸਾਡੀ ਭੈਣ, ਛੋਟੀ ਭੈਣ ਮੋਨਿਕਾ ਜੀ ਇਸ ਏਰੀਏ ਤੋਂ ਸਰਪੰਚ ਲਈ ਖੜੇ ਨੇ ਔਰ ਉਮੀਦ ਕਰਦੇ ਹਾਂ ਕਿ ਉਹਨਾਂ ਦੇ ਕਹਿਣ ਸਦਕਾ ਪਬਲਿਕ ਦਾ ਮਨ ਬਣੂਗਾ ਔਰ ਸਾਡੀ ਭੈਣ ਆ ਜਿਹੜੀ ਉਹ ਜਿੱਤ ਹਾਸਲ ਕਰੂਗੀ।
ਕੀ ਨਾਮ ਹੈ, ਕਿੱਥੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ, ਕੀ ਕਹਿਣਾ ਚਾਹੋਗੇ?
ਮੈਂ ਮੋਨਿਕਾ ਗੁਰੂ ਨਾਨਕ ਨਗਰ ਗਿੱਲ ਤੋਂ ਚੋਣ ਲੜ ਰਹੀ ਹਾਂ। ਪਹਿਲਾਂ ਵੀ ਮੈਂ ਮੌਜੂਦਾ ਸਰਪੰਚ ਰਹਿ ਚੁੱਕੀ ਹਾਂ। ਦੁਬਾਰਾ ਮੈਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਕਿ ਮੈਂ ਜਿਹੜੇ ਅ- ਸਾਡੇ ਹਲਕੇ ਗੁਰੂ ਨਾਨਕ ਨਗਰ ਦੇ ਕੰਮ ਰਹਿ ਚੁੱਕੇ ਨੇ, ਦੁਬਾਰਾ ਤੋਂ ਉਹਨਾਂ ਦਾ ਪ੍ਰਚਾਰ ਕੀਤਾ ਜਾਵੇ ਔਰ ਕੰਮ ਵੀ ਕਰਵਾਏ ਜਾਣ।
ਅ, ਅੰਮ੍ਰਿਤਾ ਵੜਿੰਗ ਜੀ ਆਏ ਸੀ, ਕਿੱਦਾਂ ਦੀ ਮੀਟਿੰਗ ਰਹੀ ਜੀ?
ਬਹੁਤ ਅੱਛਾ ਪ੍ਰੋਸੈਸ ਸੀ ਜੀ ਸਾਡਾ, ਜਨਤਾ ਨੇ ਸਾਨੂੰ ਬਹੁਤ ਰਿਸਪਾਂਸ ਦਿੱਤਾ ਔਰ ਅੱਗੇ ਵੀ ਇਦਾਂ ਹੀ ਰਿਸਪਾਂਸ ਦਿੰਦੇ ਰਹਿਣ।
ਵੋਟਰਾਂ ਨੂੰ ਕੀ ਅਪੀਲ ਰਹੂਗੀ?
ਅਪੀਲ ਇਹੀ ਹੈ ਜੀ, ਵੋਟਾਂ ਪਾ ਕੇ ਸਾਨੂੰ ਦੁਬਾਰਾ ਕਾਮਯਾਬ ਕਰੋ ਤਾਂ ਕਿ ਰਹਿੰਦੇ ਕੰਮ ਅਸੀਂ ਕਰਵਾ ਸਕੀਏ।